ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਕਰਦੇ ਹਾਂ ਆਪਾਂ ਸਵੇਰ ਦੀ ਰੂਟੀਨ ਸਟਾਰਟ ਤੇ ਮੌਸਮ ਬਹੁਤ ਵਧੀਆ ਹੋਇਆ ਪਿਆ ਹੈਗਾ। ਤੁਹਾਨੂੰ ਦਿਖਾ ਰਹੇ ਹਾਂ ਮੌਸਮ ਦਾ ਹਾਲ ਚਾਲ। ਤੇ ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਦੇਖਿਆ ਕਰੋ ਜੀ। ਜੋ ਵੀ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਗਰਮੀ ਬਹੁਤ ਜ਼ਿਆਦਾ ਸੀ, ਅੱਜ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਗਰਮੀ ਤੋਂ। ਲੱਗਦਾ ਮੀਂਹ ਆਊਗਾ, ਮੌਸਮ ਉਹ ਹੋਇਆ ਪਿਆ ਗਾ, ਤਬਦੀਲ ਹੋਇਆ ਪਿਆ ਗਾ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਮਿਲਾਂਗੇ ਤੁਹਾਨੂੰ ਹੁਣ ਵੀਡੀਓ ਦੇ ਵਿੱਚ। ਆਪਾਂ ਕੀ ਕੁਛ ਕਰਦੇ ਆ, ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਆਪਣਾ ਘਰ ਦੇ ਕੰਮਕਾਰ ਛੋਟੇ ਛੋਟੇ। ਚਲੋ ਜੀ, ਬਣੇ ਰਹੋ ਸਾਡੇ ਨਾਲ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕੰਮਕਾਰ। ਲਓ ਜੀ, ਦੇਖੋ ਮੌਸਮ ਕਿੰਨਾ ਵਧੀਆ ਹੋਇਆ ਪਿਆ, ਸੁਹਾਵਣਾ ਸੁਹਾਵਣਾ। ਇੱਧਰ ਕੱਪੜੇ ਧੋ ਕੇ ਆਪਣੇ ਸੁੱਕਣੇ ਪਾਏ ਪਏ ਨੇ, ਕੁਛ ਮਸ਼ੀਨ ਦੇ ਵਿੱਚ ਲਾਏ ਪਏ ਨੇ ਕੱਪੜੇ। ਲਾਈਟ ਚਲੀ ਗਈ ਮੌਸਮ ਦਾ ਰੰਗ ਦੇਖ ਕੇ। ਥੋੜ੍ਹੀ ਜਿਹੀ ਨਿਜਾਤ ਮਿਲੀ ਅੱਜ ਮੌਸਮ ਤੋਂ ਥੋੜ੍ਹੀ। ਸਾਰਿਆਂ ਨੂੰ ਦੇਖੋ, ਬੱਦਲ ਹੀ ਬੱਦਲ ਹੋਏ ਪਏ ਨੇ, ਬਹੁਤ ਹੀ ਵਧੀਆ ਲੱਗਦਾ। ਮੈਨੂੰ ਤਾਂ ਐਂ ਲੱਗਦਾ ਮੈਂ ਘੁੰਮਣ ਲੱਗ ਜਾਂ, ਮੌਸਮ ਇੰਨਾ ਵਧੀਆ ਹੋਇਆ ਪਿਆ। ਮੌਸਮ ਸੁਹਾਵਣਾ ਹੋਇਆ ਪਿਆ ਜੀ ਬਹੁਤ ਹੀ। ਲਓ ਜੀ, ਆਪਾਂ ਤੁਹਾਨੂੰ ਬਾੜੀ ਦੀ ਵੀ ਸੈਰ ਕਰਾ ਰਹੇ ਹਾਂ। ਆਹ ਮਿਰਚ ਦਾ ਬੂਟਾ ਆਪਣਾ ਇੱਕ ਹੀ ਕਾਮਯਾਬ ਹੋਇਆ ਥੋੜ੍ਹਾ ਜਿਹਾ, ਬਾਕੀ ਸਾਰੇ ਮਰ ਗਏ। ਤੇ ਬਹੁਤ ਹੀ ਆਨੰਦ ਵਾਲਾ ਮੌਸਮ ਹੋਇਆ ਪਿਆ। ਆਪਾਂ ਬਾੜੀ ਦੀ ਵੀ ਸੈਰ ਕਰਾ ਰਹੇ ਹਾਂ ਤੁਹਾਨੂੰ, ਕਿਉਂਕਿ ਹੁਣ ਮੀਂਹ ਦੀ ਵੀ ਬਹੁਤ ਜ਼ਰੂਰਤ ਆ। ਜੇ ਮੀਂਹ ਪੈ ਜੇ ਤਾਂ ਵਧੀਆ ਹੋਵੇ। ਦੇਖੋ, ਆਪਣਾ ਇੱਧਰ ਅੰਬ ਲੱਗੇ ਹੋਏ ਸੀ ਇੱਥੇ, ਬਿਲਕੁਲ ਹੀ ਸੁੱਕ ਗਿਆ। ਇੰਨੀ ਗਰਮੀ ਪਈ ਹੈ, ਨਾ ਐਤਕੀਂ ਕੋਈ ਕਰੇਲਿਆਂ ਦੀ ਵੇਲ ਤੇ ਕਰੇਲਾ ਲੱਗਿਆ। ਫੁੱਲ ਲੱਗ ਲੱਗ ਸੁੱਕੀ ਜਾਂਦੇ ਇਸ ਤਰ੍ਹਾਂ। ਆਹ ਆਪਣਾ ਖੜਾ ਇੱਖ, ਇੱਖ ਆਪਾਂ ਨੂੰ ਲਾ ਕੇ ਆਉਣਾ ਪਊ ਮਿੱਲ 'ਚ। ਲਓ ਜੀ, ਤੁਸੀਂ ਵੀ ਮਾਣੋ ਮੌਸਮ ਦਾ ਆਨੰਦ। ਬੱਦਲ ਪਾਣੀ ਲੈਣ ਜਾ ਰਹੇ ਨੇ। ਰੱਬਾ ਰੱਬਾ ਮੀਂਹ ਵਸਾ, ਸਾਡੀ ਕੋਠੀ ਦਾਣੇ ਪਾ, ਅੱਜ ਤਾਂ ਉਹ ਗੱਲ ਹੋਈ ਪਈ ਹੈ।
ਬਹੁਤ ਹੀ ਵਧੀਆ ਰੰਗ ਲਾਇਆ ਪਿਆ ਮੌਸਮ ਦਾ। ਆਪਾਂ ਤਾਂ ਫੇਰ ਪੱਖੇ ਏਸੀਆਂ ਥੱਲੇ ਬਹਿ ਜਾਂਦੇ ਹਾਂ, ਜਿਹੜੇ ਕੰਮ ਕਰਦੇ ਵੀਰ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੂਗੀ ਇਸ ਮੌਸਮ ਨਾਲ। ਪਸ਼ੂ ਪੰਛੀਆਂ ਨੂੰ, ਸਾਰਿਆਂ ਨੂੰ ਅੱਜ ਥੋੜ੍ਹਾ ਜਿਹਾ ਉਹ ਹੋਊਗਾ, ਰਾਹਤ ਮਿਲੂਗੀ। ਲਓ ਜੀ, ਹਾਂ ਮੈਨੂੰ ਲੱਗਦਾ ਹੁਣ ਵੇਲਾਂ ਵੀ ਚੱਲ ਪੈਣਗੀਆਂ ਮੌਸਮ ਦੇ ਨਾਲ, ਬਦਲਣ ਨਾਲ। ਆਹ ਪੇਠਾ ਲੱਗਿਆ ਪਿਆ ਜੀ, ਲੱਗੂਗਾ ਪੂਰ ਚੜੂਗਾ ਆਪਣਾ ਪੇਠਾ। ਹੁਣ ਤਾਂ ਗੁੱਡਿਆ ਜਾ ਸਕਦਾ ਥਾਂ ਆਪਣਾ, ਜਿਹੜਾ ਇੰਨਾ ਖਰਾਬ ਕਰੀ ਬੈਠੇ ਆਪਾਂ।
ਆ ਗਿਆ ਮੀਂਹ, ਨਹੀਂ ਆ ਗਿਆ।
ਮੀਂਹ ਤਾਂ ਪਹੁੰਚ ਗਿਆ।
ਮੀਂਹ ਪੈਣਾ ਹੀ
ਹਾਂ।
ਪੈਣਾ ਫੇਰ ਪੈਣਾ ਜਿਹੜੇ ਹਿਸਾਬ ਨਾਲ।
ਕੀ ਮੈਂ ਫਿਰ ਬਾਜਣ ਨਹੀਂ ਚੱਕਣਾ ਹੈਗਾ, ਦੁੱਧ ਤਾਂ ਮੈਂ ਲਿਆਵਾਂ। ਹਾਂ, ਦੁੱਧ ਤਾਂ ਮੈਂ ਪਵਾ ਲਿਆਵਾਂ, ਬਾਜਣ ਨਹੀਂ ਚੱਕਣਾ।
ਆ ਲਾ ਦੋ ਕੱਪੜੇ, ਲੱਗਣਗੇ ਸਾਰੇ।
ਕੱਪੜੇ
ਗਏ ਗਏ।
ਤੁਸੀਂ ਉਹ ਕਰੋ, ਮੇਰੀ ਆ ਗਈ। ਕੱਪੜੇ ਲਾਉਣੇ ਆ, ਕੱਪੜੇ ਲਾਉਣੇ ਆ। ਮੌਸਮ ਦਿਖਾ ਦਿਓ ਬਾਹਰਲਾ ਸਾਰਾ, ਇੱਧਰ ਦਿਖਾ ਦਿਓ। ਇੱਕ ਥਾਂ ਨਹੀਂ ਲਾਉਂਗਾ, ਸਾਰੇ ਘੁਮਾਉਂਦੇ ਨੇ। ਚੱਲ ਵਧੀਆ ਮੌਸਮ ਨੂੰ ਹੋ ਗਿਆ, ਆਰਾਮ ਜਿਹਾ ਆ ਗਿਆ ਸਾਰਿਆਂ ਨੂੰ ਨਾ, ਪਸ਼ੂ ਪੰਛੀਆਂ ਨੂੰ ਵੀ ਆਰਾਮ ਆ ਗਿਆ। ਕੈਫੀ ਕੈਫੀ ਕੈਫੀ, ਬੈਠੋ ਤੇ, ਬੈਠੋ ਤੇ, ਗੰਦੀ ਹੈ ਕੈਫੀ ਗੰਦੀ। ਬਹੁਤ ਵਧੀਆ ਮੌਸਮ ਹੋ ਗਿਆ ਅੱਜ। ਦੇਖੋ ਬੱਦਲ। ਕਿੰਨਾ ਸੁਹਾਵਣਾ ਮੌਸਮ ਹੋਇਆ। ਬਸ ਹੁਣ ਐਂ ਲੱਗਦਾ ਵੀ ਮੀਂਹ ਪਾਊ, ਰੱਬ ਪਾਊ, ਪਾ ਦੇ, ਵਧੀਆ ਰਾਹਤ ਆ ਜੇ ਸਾਰਿਆਂ ਨੂੰ। ਬੱਦਲ ਪਾਣੀ ਲੈਣ ਜਾਂਦੇ ਆ।
ਘਣਘੋਰ ਘਟਾ ਛਾ ਗਈ ਅਸਮਾਨ ਤੇ। ਹੈਂ? ਕੀ ਪਤਾ ਕਾਹਦੇ ਨਾਲ ਹੋ ਗਿਆ। ਅੱਜ ਸਵੇਰੇ ਸਵੇਰੇ ਪ੍ਰੋਡਿਊਸਰ ਵੀਡੀਓ ਬਣਾਉਂਦਾ ਸੀ ਬਾਜ਼ਾਰ ਵਿੱਚ ਤੇ ਅਸੀਂ ਦੇਖਿਆ ਗੁਰਦੁਆਰਾ ਸਾਹਿਬ ਆਉਂਦੇ ਨੇ, ਟਰਾਲੀ 'ਚ ਲੈਣ ਆਉਂਦੇ ਸੀ ਉਹਨਾਂ ਨੂੰ, ਭਈਏ ਬਣੇ ਹੋਏ ਸੀ ਤੇ ਵੀਡੀਓ ਪਾ ਰਹੇ ਸੀ ਬਾਜ਼ਾਰ ਦੇ ਵਿੱਚ। ਕੋਟ ਦੁੰਨੇ ਵਾਲਾ ਪ੍ਰੋਡਿਊਸਰ। ਲਿਆਓ ਦੁੱਧ।
ਖਾਣੀ ਬਾਗੀ ਖਾਣੀ ਇੱਥੇ।
ਉਧਰ ਵਗ ਗਈ ਉਹ ਤਾਂ।
ਕਹਿੰਦੀ 10 ਕੁ ਮਿੰਟ ਲੱਗਣਗੇ ਕਹਿੰਦੀ।
ਵਗ ਗਈ ਘਰੇ ਉਹ ਤਾਂ।
ਮੈਂ ਡੋਲੂ ਧਰ ਕੇ ਮੁੜ ਆਈ ਫਿਰ।
ਵਗ ਗਈ ਉਹ ਤਾਂ, ਹੈ ਨਹੀਂ ਸੀ ਹੁਣ ਇੱਧਰ।
ਦੁਬਾਰੇ ਫੇਰ ਆਉਣਾ।
ਵਗ ਗਈ ਉਧਰ। ਬੀਬੀ ਲੈਣ ਜਾਂਦੀ ਹੈ ਦੁੱਧ। ਲਾਈਟ ਚਲੀ ਗਈ, ਨੇਰ ਗਵਾਰ ਹੋ ਗਿਆ ਅੰਦਰ। ਹੁਣ ਕੁਛ ਵੀ ਨਹੀਂ ਚੱਲਦਾ ਇਨਵਰਟਰ ਨਾਲ। ਲੈ, ਤੇ ਜਮੀ ਖੜ ਗਿਆ। ਇੱਧਰ ਦਾਲ ਧਰੀ ਹੋਈ ਚੁੱਲ੍ਹੇ ਤੇ, ਤੌੜੀ 'ਚ। ਕੁਛ ਵੀ ਨਹੀਂ ਦੀਂਹਦਾ ਅੰਦਰ ਤਾਂ।
ਬੈਟਰੀ ਤਾਂ ਖਰਾਬ ਹੋ ਗਿਆ ਅੰਦਰ ਦਾ।
ਬੈਟਰਾ ਖਰਾਬ ਹੋ ਗਿਆ, ਬੈਟਰਾ ਖਰਾਬ ਹੋ ਗਿਆ। ਉਹ ਗੱਲ ਹੋ ਗਈ, ਨੇਰ ਗਵਾਰ ਪਿਆ, ਹਾਥੀ ਨਜ਼ਰ ਨਾ ਆਵੇ। ਝਾਵੇਂ, ਝਾਵੇਂ, ਝਾਵੇਂ। ਨੇਰ ਗਵਾਰ ਪਿਆ, ਹਾਥੀ ਨਜ਼ਰ ਨਾ ਆਵੇ। ਸਾਡੀ ਲਾਈਟ ਨੂੰ ਪਤਾ ਨਹੀਂ ਜੀ ਕੀ ਹੋ ਗਿਆ ਇਨਵਰਟਰ ਨੂੰ, ਲਾਈਟ ਬਿਲਕੁਲ ਖਰਾਬ ਹੋ ਗਈ ਹੈ ਤੇ ਬੱਲਬ ਵੀ ਨਹੀਂ ਚੱਲਦਾ ਹੈਗਾ। ਤੁਸੀਂ ਵੀ ਆਪਣੇ ਇਲਾਕਿਆਂ ਦੀ ਮੌਸਮ ਦੀ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਮੌਸਮ ਤੁਹਾਡੇ ਬੰਨੀ। ਅਸੀਂ ਤਾਂ ਤੁਹਾਨੂੰ ਦਿਖਾਤਾ। ਰੁੱਖ ਲਗਾਓ ਜੀ ਵੱਧ ਤੋਂ ਵੱਧ, ਆਪਾਂ ਵੀ ਰੁੱਖ ਲਾਵਾਂਗੇ, ਹੋਰ ਜੰਗਲ ਬਣਾ ਦਿਆਂਗੇ ਆਪਾਂ ਇੱਥੇ ਜਮਾਂ। ਲੈ ਦੇ। ਤੂੰ ਕਿਹਨੂੰ ਦੇਖ ਕੇ ਭੌਂਕਣ ਲੱਗ ਗਈ? ਇਹ ਕਿਸੇ ਨੂੰ ਲੰਘਣ ਨਹੀਂ ਦਿੰਦੀ, ਬੀਹੀ ਚ ਉਹਦੀ ਭੌਂਕਣ ਲੱਗ ਜਾਂਦੀ ਹੈ। ਬਹੁਤ ਖਰਾਬ ਹੈ।
ਚਲੋ ਹੁਣ ਪਾਣੀ ਦੀ ਸਾਰਿਆਂ ਨੂੰ ਲੋੜ ਆ ਬਹੁਤ ਜ਼ਿਆਦਾ, ਤੇ ਇੰਨੇ ਕੁ ਪਾਣੀ ਨਾਲ ਹੀ ਸਾਰਿਆਂ ਨੂੰ ਹੰਦਾ ਲੱਗ ਜਾਣਾ। ਇਹ ਇਨਵੈਂਟਰ ਦਾ ਤਾਂ ਹੱਲ ਕਰੋ ਭਾਈ, ਫਿਰ ਆਪਾਂ ਨੂੰ ਤਾਂ ਸਰਨਾ ਨਹੀਂ ਹੈ। ਇੰਨਾ ਛੇਤੀ ਡਾਊਨ ਹੋਣਾ ਕੀ ਕਹੇ ਉਹ, ਇੰਨਾ ਛੇਤੀ ਡਾਊਨ ਹੋਣਾ ਕੀ ਕਹੇ।
ਲਾਈਟ ਤਾਂ ਨਹੀਂ ਆਉਂਦੀ।
ਆ ਮਾੜਾ ਜਿਹਾ ਫੜਿਓ, ਮੈਂ ਵੀਡੀਓ the and ਕਰਦਾ।
ਇਹਨੂੰ ਬੰਦ ਕਰ ਹੁਣ।
ਇਹ ਟੰਗ ਨੂੰ ਕੀ ਹੋ ਗਿਆ? ਲਓ ਜੀ, ਆਪਣੇ ਇਨਵੈਂਟਰ 'ਚ ਪਤਾ ਨਹੀਂ ਕੀ ਖਰਾਬੀ ਆ ਗਈ, ਕੀ ਹੋ ਗਿਆ ਹੁਣ, ਤੇ ਆਪਾਂ ਤੁਹਾਨੂੰ ਅੰਦਰ ਵੀਡੀਓ ਨਹੀਂ ਦਿਖਾ ਸਕੇ। ਆਪਣੀ ਸਬਜ਼ੀ ਬਣੀ ਜਾਂਦੀ ਹੈ, ਰੱਖੀ ਹੋਈ ਹੈ ਚੁੱਲ੍ਹੇ ਤੇ ਤਵੜੀ 'ਚ, ਤੇ ਓਟਸ ਮੈਂ ਬਣਾ ਲਏ ਨੇ ਆਪਣੇ ਖਾਣ ਨੂੰ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and, ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਲਾਈਟ ਆ ਗਈ ਹੁਣ। ਵੀਡੀਓ ਦਾ ਕਰਦਾ ਐਂਡ, ਤੇ ਵੀਡੀਓ ਵਧੀਆ ਲੱਗੀ ਤਾਂ ਫੁੱਲ ਵਾਚ ਦੇਖਿਓ ਜੀ। ਤੇ ਜੋ ਨਵੇਂ ਨੇ ਆਪਣੇ ਚੈਨਲ ਤੇ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਪਾਂ ਤੁਹਾਨੂੰ ਅੱਗੇ ਨੂੰ ਹੋਰ ਵਧੀਆ ਵਧੀਆ ਵੀਡੀਓ ਦਿਖਾ ਸਕੀਏ। ਅੱਜ ਤੁਹਾਨੂੰ ਮੌਸਮ ਦੀ ਹੋਈ ਜਾਣਕਾਰੀ ਦਿੱਤੀ ਗਈ ਹੈ ਆਪਾਂ ਤੋਂ, ਤੇ ਮੌਸਮ ਆਪਣੇ ਬੰਨੀ ਬਹੁਤ ਵਧੀਆ ਹੋਇਆ ਪਿਆ ਗਾ। ਤੇ ਜਦੋਂ ਅਸੀਂ ਹੁਣ ਗੁਰਦੁਆਰਾ ਸਾਹਿਬ ਤੋਂ ਆ ਰਹੇ ਸੀ, ਬਹੁਤ ਜ਼ਿਆਦਾ ਗਰਮੀ ਸੀ, ਤੇ ਇੱਕੇ ਲਖਤੀ ਜਦੋਂ ਘਰੇ ਆ ਗਏ ਤਾਂ ਮੌਸਮ ਬਦਲ ਗਿਆ ਬਿਲਕੁਲ, ਤੇ ਸੁਹਾਵਣਾ ਜਿਹਾ ਮੌਸਮ ਹੋ ਗਿਆ ਐ। ਹੁਣ ਅਸੀਂ ਬਾਹਰੇ ਮੰਜੇ ਡਾਹ ਕੇ ਬਹਿ ਗਏ, ਵਧੀਆ ਲੱਗਦਾ ਗਾ ਜਦੋਂ ਮੌਸਮ ਵਧੀਆ ਹੋ ਜਾਂਦਾ। ਚਲੋ ਜੀ, ਉਹ ਤਾਂ ਕੁਦਰਤ ਦੇ ਰੰਗ ਨੇ, ਪੱਥਰਾਂ 'ਚ ਵੀ ਫਿਕਰ ਆ ਉਹਨੂੰ, ਜੋ ਪੱਥਰਾਂ ਵਿੱਚ ਜੀਵ ਜੰਤੂ ਨੇ ਉਹਨਾਂ ਨੂੰ ਵੀ ਖਾਣਾ ਪਚਾਉਣਾ, ਅੰਨ ਪਾਣੀ। ਆਪਾਂ ਨੂੰ ਤਾਂ ਆਪਣੇ ਢਿੱਡ ਦਾ ਫਿਕਰ ਆ, ਵਾਹਿਗੁਰੂ ਨੂੰ ਸਾਰਿਆਂ ਦਾ ਫਿਕਰ ਆ। ਤੇ ਮੌਸਮ ਬਹੁਤ ਵਧੀਆ ਹੋ ਗਿਆ, ਤੇ ਕਿਸਾਨ ਵੀਰਾਂ ਨੂੰ ਵੀ ਪੂਰਾ ਰਾਹਤ ਮਿਲੂਗੀ, ਸਾਰੇ ਮਜ਼ਦੂਰ ਵੀਰਾਂ ਨੂੰ ਵੀ ਰਾਹਤ ਮਿਲੂ ਇਸ ਮੌਸਮ ਨਾਲ, ਤੇ ਬਹੁਤ ਹੀ ਵਧੀਆ ਮੌਸਮ ਹੋ ਗਿਆ ਹੁਣ। ਤੇ ਇਹ ਆਪਣੀ ਵੀਡੀਓ ਜੀ, ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਤੁਹਾਨੂੰ ਮੋਟੀਵੇਸ਼ਨ ਮਿਲ ਜਾਂਦਾ ਇੱਕ, ਤੇ ਵੀਡੀਓ ਵਧੀਆ ਵਧੀਆ ਪਾ ਕੇ ਦਿਖਾਈਏ ਤੁਹਾਨੂੰ ਪੰਜਾਬੀ ਕਲਚਰ ਦੀਆਂ। ਤੇ ਹੁਣ ਆਪਾਂ ਨੂੰ ਇਹ ਕਲਚਰ ਬਹੁਤ ਘੱਟ ਮਿਲਦਾ ਪਿੰਡਾਂ ਵਾਲਾ। ਲਓ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ। ਧੰਨਵਾਦ ਜੀ।
ਨੇਰੀ ਚੱਲ ਪਈ ਹੁਣ, ਨੇਰੀ ਨੇਰ ਖਾਤਾ, ਨੇਰ ਖਾਤਾ। ਇਹ ਨੇਰੀ ਮੈਨੂੰ ਲੱਗਦਾ ਮੀਂਹ ਚੱਕ ਹੀ ਨਾ ਲੈ ਜੇ। ਹੈ ਸੁਣਦੇ ਨੀ? ਮੈਨੂੰ ਤਾਂ ਐਂ ਲੱਗਦਾ ਨੇਰੀ ਮੀਂਹ ਚੱਕ ਹੀ ਨਾ ਲੈ ਜੇ।
ਹੋਰ ਨਾਲ ਚੱਲ ਉਹ ਚੱਲ ਜਾਂਦਾ।
ਹਾਂ, ਮੈਨੂੰ ਤਾਂ ਹੀ ਲੱਗਦਾ ਵੀ ਇਹ ਡਾਊ ਬੱਦਲਾਂ ਜਿਹਾ ਨੇਰੀ ਚ ਬਦਲ ਗਿਆ ਥੋੜਾ ਜਿਹਾ ਰੰਗ ਹੁਣ।